ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਵਾਂਗੇ ਜੀ ਭਿੰਡੀਆਂ। ਤੁਸੀਂ ਸਾਰਿਆਂ ਤੋਂ ਪਹਿਲਾਂ ਭਿੰਡੀਆਂ ਨੂੰ ਜਿਹੜਾ ਹੈ ਜੀ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਹੈ ਜੀ। ਹੁਣ ਅਸੀਂ ਇਹਨਾਂ ਨੂੰ ਕੱਟਦੇ ਆ ਜੀ। ਤੇ ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਜਿਹੜੀ ਭਿੰਡੀਆਂ ਨੂੰ ਜੀ ਚੰਗੀ ਤਰ੍ਹਾਂ ਅਸੀਂ ਪੂੰਝਾਂਗੇ ਜੀ, ਜਿਹੜੀ ਇਹਦੀ ਕੰਡ ਆ ਜੀ ਲੱਥ ਜੇ। ਅਸੀਂ ਇਸ ਤਰ੍ਹਾਂ ਜਿਹੜੀ ਭਿੰਡੀਆਂ ਨੂੰ ਜੀ ਪੂੰਝ ਲੈਣਾ ਹੈ ਜੀ ਚੰਗੀ ਤਰ੍ਹਾਂ, ਜਿਹੜੀ ਇਹਦੀ ਕੰਡ ਲੱਥ ਜਾਵੇ। ਤੁਸੀਂ ਦੇਖ ਸਕਦੇ ਹੋ ਜੀ। ਅਸੀਂ ਇਸੇ ਤਰ੍ਹਾਂ ਹੀ ਸਾਰੀਆਂ ਭਿੰਡੀਆਂ ਨੂੰ ਪੂੰਝ ਲੈਣਾ ਚੰਗੀ ਤਰ੍ਹਾਂ। ਹੁਣ ਅਸੀਂ ਜਿਹੜੇ ਭਿੰਡੀ ਦੇ ਪੀਸ ਦੀ ਸਾਈਜ਼ ਕਰਦੇ ਆ ਜੀ, ਪਹਿਲਾਂ ਤਾਂ ਅਸੀਂ ਇਹ ਡੰਡੀਆਂ ਲਾ ਦੇਣੀ ਹੈ ਜੀ ਸਾਈਡਾਂ ਤੋਂ। ਹੁਣ ਅਸੀਂ ਜਿਹੜੇ ਭਿੰਡੀ ਦੇ ਪੀਸ ਆ ਜੀ, ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਏਡੇ ਏਡੇ ਪੀਸ ਕਰਨੇ ਆ ਜੀ। ਇਸੇ ਤਰ੍ਹਾਂ ਹੀ ਅਸੀਂ ਸਾਰੀਆਂ ਭਿੰਡੀਆਂ ਨੂੰ ਕੱਟ ਲੈਣਾ ਹੈ ਜੀ। ਜੋ ਖਰਾਬ ਨਾ ਹੋਵੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀਆਂ ਭਿੰਡੀਆਂ ਜਿਹੜੀ ਹੈ ਜੀ ਕੱਟ ਹੋ ਚੁੱਕੀ ਹੈ ਜੀ। ਹੁਣ ਅਸੀਂ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀ ਭਿੰਡੀਆਂ ਜਿਹੜੀ ਹੈ ਜੀ ਕੱਟ ਹੋ ਚੁੱਕੀ ਹੈ ਜੀ। ਹੁਣ ਅਸੀਂ ਨਾਲੇ ਕੱਟਦੇ ਆ ਜੀ ਪਿਆਜ਼। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਪਿਆਜ਼ ਜਿਹੜੇ ਆ ਜੀ ਥੋੜੇ ਜ਼ਿਆਦਾ ਲਵਾਂਗੇ ਜੀ। ਹੁਣ ਅਸੀਂ ਪਹਿਲਾਂ ਤਾਂ ਇਹਨਾਂ ਨੂੰ ਛਿੱਲਦੇ ਆ ਜੀ। ਪਿਆਜ਼ ਜਿਹੜੇ ਕੱਟ ਲਏ ਆ ਜੀ, ਨਾਲ ਹੀ ਤਾਂ ਅਸੀਂ ਇਹਦਾ ਖਲਾਰਾ ਮੁਕਾਉਂਦੇ ਆ ਜੀ। ਜਿਹੜੇ ਅਸੀਂ ਛਿੱਕੜ ਲਾਏ ਸੀਗੇ ਜੀ, ਡਸਟਬਿਨ 'ਚ ਸੁੱਟ ਕੇ ਆਉਂਦੇ ਆ ਜੀ ਇਹਨੂੰ। ਹੁਣ ਅਸੀਂ ਨਾਲ ਹੀ ਜਿਹੜਾ ਹੈ ਜੀ ਇੱਕ ਬਰਤਨ ਵਿੱਚ ਪਾਣੀ ਲੈ ਕੇ ਪਿਆਜ਼ਾਂ ਨੂੰ ਧੋਂਦੇ ਆ ਜੀ। ਪਿਆਜ਼ ਜਿਹੜੇ ਜੀ ਅਸੀਂ ਅੱਜ ਥੋੜੇ ਮੋਟੇ ਮੋਟੇ ਕੱਟਾਂਗੇ ਜੀ।
ਤੁਸੀਂ ਦੇਖ ਸਕਦੇ ਅਸੀਂ ਪਿਆਜ਼ ਜਿਹੜੇ ਆ ਜੀ ਕੱਟ ਲਏ ਆ ਜੀ। ਹੁਣ ਅਸੀਂ ਕੱਟਦੇ ਆ ਜੀ ਹਰੀਆਂ ਮਿਰਚਾਂ। ਸਾਰੇ ਜਣੇ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਲੈ ਸਕਦੇ। ਇਸ ਵਾਰ ਅਸੀਂ ਮਿਰਚਾਂ ਜਿਹੜੀ ਹੈ ਇਹ ਜੀ ਗ੍ਰੈਂਡ ਨਹੀਂ ਕਰਨੀਆਂ, ਅਸੀਂ ਇਹਨਾਂ ਨੂੰ ਕੱਟਾਂਗੇ ਜੀ। ਅਸੀਂ ਜਿਹੜਾ ਜੀ ਬਰੀਕ ਬਰੀਕ ਭਿੰਡੀਆਂ ਨੂੰ, ਅਸੀਂ ਜਿਹੜਾ ਇਹ ਜੀ ਬਰੀਕ ਬਰੀਕ ਮਿਰਚਾਂ ਨੂੰ ਕੱਟ ਲੈਣਾ ਹੈ ਜੀ ਗੋਲ ਗੋਲ। ਤੁਸੀਂ ਦੇਖ ਸਕਦੇ ਸਾਡੀ ਮਿਰਚਾਂ ਵੀ ਜਿਹੜੀ ਹੈ ਜੀ ਕੱਟ ਹੋ ਚੁੱਕੀ ਹੈ। ਹੁਣ ਅਸੀਂ ਇਹਨੂੰ ਵੀ ਅਲੱਗ ਭਾਂਡੇ 'ਚ ਕੱਢ ਲੈਂਦੇ ਆ ਜੀ। ਸਾਰਿਆਂ ਤੋਂ ਪਹਿਲਾਂ ਜੀ ਅਸੀਂ ਗੈਸ ਬਾਲਦੇ ਆ ਜੀ, ਉੱਤੇ ਅਸੀਂ ਰੱਖਦੇ ਆ ਜੀ ਕੜਾਈ, ਨਾਲ ਹੀ ਅਸੀਂ ਇਹਦੇ ਵਿੱਚ ਤੇਲ ਪਾਉਂਦੇ ਆ ਜੀ। ਜਿੱਦੇ ਸਾਡਾ ਤੇਲ ਜਿਹੜਾ ਹੈ ਜੀ ਗਰਮ ਹੁੰਦਾ ਹੈ ਜੀ, ਅਸੀਂ ਇਹਦੇ ਵਿੱਚ ਪਿਆਜ਼ ਪਾ ਕੇ ਭੁੰਨਾਂਗੇ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਸਾਡਾ ਤੇਲ ਜਿਹੜਾ ਹੈ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਪਾਉਂਦੇ ਆ ਜੀ ਪਿਆਜ਼। ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਅਸੀਂ ਜਿਹੜਾ ਪਿਆਜ਼ਾਂ ਨੂੰ ਜੀ ਮੱਠਾ ਮੱਠਾ ਭੁੰਨਾਂਗੇ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਜਿਹੜੇ ਪਿਆਜ਼ਾਂ ਨੇ ਆ ਜੀ ਕਲਰ ਚੇਂਜ ਕਰਨਾ ਸਟਾਰਟ ਕਰ ਦਿੱਤਾ ਹੈ ਜੀ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਪਾਵਾਂਗੇ ਜੀ ਭਿੰਡੀਆਂ। ਹੁਣ ਅਸੀਂ ਭਿੰਡੀਆਂ ਨੂੰ ਵੀ ਜੀ ਚੰਗੀ ਤਰ੍ਹਾਂ ਭੁੰਨਾਂਗੇ ਜੀ। ਪਹਿਲਾਂ ਤਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਆ ਜੀ। ਅਸੀਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ ਜੀ, ਜਿਸ ਤਰ੍ਹਾਂ ਅਸੀਂ ਪਿਆਜ਼ ਭੁੰਨਦੇ ਆ ਜੀ। ਅਸੀਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਜਿਹੜੀਆਂ ਹਰੀਆਂ ਮਿਰਚਾਂ ਵੀ ਐਡ ਕਰ ਦਿੰਦੇ ਆ ਜੀ, ਅਸੀਂ ਉਹਨਾਂ ਨੂੰ ਵੀ ਇਹਦੇ ਨਾਲ ਹੀ ਭੁੰਨਣਾ ਸਟਾਰਟ ਕਰਾਂਗੇ ਜੀ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀ ਭਿੰਡੀਆਂ ਜਿਹੜੀ ਹੈ ਜੀ ਹੋ ਚੁੱਕੀ ਹੈ ਜੀ। ਦੇਖੋ, ਹੁਣ ਅਸੀਂ ਇਹਦੇ ਵਿੱਚ ਜਿਹੜੇ ਆ ਜੀ ਮਸਾਲੇ ਐਡ ਕਰਦੇ ਆ ਜੀ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਪਾਉਂਦੇ ਆ ਜੀ ਇਹਦੇ ਵਿੱਚ 1 ਚਮਚ ਹਲਦੀ ਪਾਊਡਰ, 1.5 ਚਮਚ ਪਾਉਂਦੇ ਆ ਜੀ ਅਸੀਂ ਨਮਕ, ਥੋੜ੍ਹੇ ਜਿਹੇ ਅਸੀਂ ਇਹਦੇ ਵਿੱਚ ਧਨੀਆ ਪਾਊਡਰ ਜਿਹੜਾ ਐਡ ਕਰਾਂਗੇ ਜੀ। ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਤੁਸੀਂ ਦੇਖ ਸਕਦੇ ਹੋ ਜੀ, ਹੁਣ ਅਸੀਂ ਜਿਹੜਾ ਹੈ ਜੀ ਇਹਨੂੰ 5 ਮਿੰਟ ਜਿਹੜਾ ਹੈ ਜੀ ਹੋਰ ਭੁੰਨਾਂਗੇ ਜੀ। ਹੁਣ ਅਸੀਂ ਇਹਨੂੰ ਪਹਿਲਾਂ ਤਾਂ ਢੱਕਦੇ ਆ ਜੀ। ਗੈਸ ਜਿਹੜੀ ਹੈ ਜੀ ਅਸੀਂ ਸਿਮ ਕਰ ਦਿੰਦੇ ਆ ਜੀ। ਹੁਣ ਅਸੀਂ ਇਹਨੂੰ ਥੋੜ੍ਹੇ ਟਾਈਮ ਬਾਅਦ ਦੇਖਾਂਗੇ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਸਾਡੀ ਸਬਜ਼ੀ ਜਿਹੜੀ ਹੈ ਜੀ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਸਾਡੀ ਸਬਜ਼ੀ ਜਿਹੜੀ ਹੈ ਜੀ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਹੁਣ ਅਸੀਂ ਗੈਸ ਨੂੰ ਕਰਦੇ ਹਾਂ ਜੀ ਬੰਦ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।